ਆਪਾਂ ਰੋਜ਼ ਅਰਦਾਸ ਵਿੱਚ ਧਿਆਨ ਧਰਦੇ ਹਾਂ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ, ਸਾਰੇ ਆਖੋ ਜਿਸ ਡਿਠੇ ਸਭ ਦੁੱਖ। ਦੁੱਖ ਸਾਡੇ ਤਿੰਨ ਪ੍ਰਕਾਰ ਦੇ ਨੇ, ਤਨ ਦੇ, ਕੁਝ ਮਨ ਦੇ, ਕੁਝ ਦੁੱਖ ਸਾਨੂੰ ਬਾਹਰੋਂ ਆਉਂਦੇ ਨੇ, ਜਿਹਨੂੰ ਆਦ, ਵਿਆਦ, ਉਪਾਦ ਤਿੰਨ ਤਾਪ ਕਿਹਾ ਜਾਂਦਾ ਹੈ। ਕੁਝ ਅਸੀਂ ਮਨ ਕਰਕੇ ਦੁਖੀ ਹਾਂ, ਜਿਹੜੇ ਮਨ ਕਰਕੇ ਦੁਖੀ ਨਹੀਂ ਹੋ ਸਕਦਾ ਤਨ ਕਰਕੇ ਦੁਖੀ ਹੋਣ। ਕੋਈ ਰੋਗ ਹੋ ਸਕਦਾ, ਕੋਈ ਕਿਸੇ ਬਾਹਰ ਕਰਕੇ ਦੁਖੀ ਹੋਏ, ਕੋਈ ਕਾਰੋਬਾਰ ਠੀਕ ਨਹੀਂ ਚੱਲ ਰਿਹਾ, ਧੀ ਪੁੱਤ ਠੀਕ ਨਹੀਂ, ਕੁਝ ਦੁੱਖ ਬਾਹਰੋਂ ਆਉਂਦੇ ਨੇ। ਪਰ ਮੇਰੇ ਸਾਹਿਬ ਨੇ ਕਿਹਾ, ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਸਤਿਗੁਰੂ, ਤੁਸੀਂ ਤਿੰਨੇ ਦੁੱਖਾਂ ਤਾਪਾਂ ਦਾ ਨਾਸ਼ ਕਰਨ ਵਾਲੇ ਹੋ। ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਇਹ ਸਮਰੱਥਾ ਕਿਸੇ ਮਨੁੱਖ ਦੇ ਕੋਲ ਨਹੀਂ ਹੁੰਦੀ, ਇਹ ਦਾਤ ਗੁਰੂ ਰਾਹੀਂ ਵਰਤਦੀ ਹੈ। ਤੋ ਐਸੇ ਸਤਿਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ, ਕਵੀ ਸੰਤੋਖ ਸਿੰਘ ਜੀ ਚੂੜਾਮਣੀ ਲਿਖਦੇ ਨੇ, ਬਾਲ ਬੈਸ ਮੈਂ ਬਿਰਧ ਗਿਆਨ, ਐਸੇ ਸਤਿਗੁਰ ਕੋ ਸਦਾ ਪ੍ਰਣਾਮ। ਜਿਹੜੇ ਸਤਿਗੁਰ ਦੀ ਸਰੀਰਕ ਆਮ ਆਰਬਲਾ ਜਿਹੜੀ ਹੈ ਉਹ ਬਾਲ ਵਰਗੀ ਹੈ, ਤੇ ਕਿਹਾ ਜਾਂਦਾ ਬੱਚੇ ਚੰਚਲਤਾ ਹੁੰਦੀ ਹੈ, ਬੱਚੇ 'ਚ ਅਬੋਧ ਅਵਸਥਾ ਹੁੰਦੀ ਹੈ, ਬੱਚੇ ਕੋਲ ਬੇਸਮਝੀ ਹੁੰਦੀ ਹੈ। ਪਰ ਸਤਿਗੁਰੂ ਜਦੋਂ ਆਪ ਜੀ ਦਾ ਜੀਵਨ ਵੇਖਦੇ ਹਾਂ, ਜਿਹੜੀ ਉਮਰ ਦੁਨੀਆ ਵਿੱਚ ਕਿਸੇ ਦੀ ਉਂਗਲ ਪਕੜ ਕੇ ਬੱਚੇ ਤੁਰਦੇ ਨੇ, ਸਤਿਗੁਰ ਦੀ ਉਸ ਉਮਰ ਵਿੱਚ ਆਪ ਜੀ ਨੇ ਮਾਨਵਤਾ ਦੀ ਅਗਵਾਈ ਕੀਤੀ ਹੈ। ਧੰਨ ਧੰਨ ਸ਼੍ਰੀ Guru Harkarishan Sahib Ji ਦਾ ਨਾਮ ਮਾਤਾ ਪਿਤਾ ਦੇ ਨਾਮ ਤੇ ਰੱਖਿਆ ਗਿਆ, ਕਿਉਂਕਿ ਪਿਤਾ ਜੀ ਦਾ ਨਾਮ ਹੈ ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ, ਮਾਤਾ ਜੀ ਦਾ ਨਾਮ ਹੈ ਕ੍ਰਿਸ਼ਨ ਕੌਰ। Guru Harkarishan Sahib Ji ਦਾ ਨਾਮ ਅੱਧਾ ਪਿਤਾ ਕੋਲੋਂ ਲਿਆ, ਅੱਧਾ ਮਾਂ ਕੋਲੋਂ ਲਿਆ। ਸ਼੍ਰੀ ਗੁਰੂ ਹਰਿ ਰਾਏ ਸਾਹਿਬ, ਹਰ ਸ਼ਬਦ ਪਿਤਾ ਦੇ ਨਾਮ ਚੋਂ ਆਇਆ, ਮਾਤਾ ਦਾ ਨਾਮ ਕ੍ਰਿਸ਼ਨ ਕੌਰ ਹੈ, ਕ੍ਰਿਸ਼ਨ ਸ਼ਬਦ ਮਾਂ ਦੇ ਨਾਮ ਦੇ ਵਿੱਚੋਂ ਆਇਆ। ਤੋ ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਧੰਨ ਮਾਤਾ ਕ੍ਰਿਸ਼ਨ ਕੌਰ, ਅਸਥਾਨ ਹੈ ਕੀਰਤਪੁਰ ਸਾਹਿਬ। ਉਸ ਪਾਵਨ ਸਥਾਨ ਤੇ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਭਾਵੇਂ ਕਿ ਵੱਡੇ ਭਰਾਤਾ ਛੇ ਸਾਲ ਵੱਡੇ ਸੀ ਬਾਬਾ ਰਾਮ ਰਾਏ, ਦੋ ਪਾਤਰ ਨੇ ਸਤਿਗੁਰ ਦੇ ਵਿਹੜੇ 'ਚ। ਰਹਿਤ ਮਰਿਆਦਾ ਪੜ੍ਹਦੇ ਹਾਂ, ਅੱਜ ਵੀ ਲਿਖਿਆ ਮਿਲਦਾ ਹੈ ਵੀ ਰਾਮ ਰਾਈਆਂ ਨਾਲ, ਧੀਰ ਮਲੀਆਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਪਾਉਣੀ। ਇਹ ਦੋ ਪਾਤਰ ਨੇ, ਕੌਣ ਸੀ ਧੀਰਮਲ? ਗੁਰੂ ਹਰ ਰਾਏ ਸਾਹਿਬ ਜੀ ਦੇ ਭਰਾ ਸਨ ਧੀਰਮਲ। ਕੌਣ ਸਨ ਰਾਮ ਰਾਏ? ਗੁਰੂ ਹਰ ਰਾਏ ਸਾਹਿਬ ਜੀ ਦੇ ਵੱਡੇ ਪੁੱਤਰ ਨੇ ਬਾਬਾ ਰਾਮ ਰਾਏ ਜੀ। ਤੋ ਭਾਵੇਂ ਕਿ ਬਾਬਾ ਰਾਮ ਰਾਏ ਘਰ ਦੇ ਵਿਹੜੇ 'ਚ ਵੱਡੇ ਪੁੱਤਰ ਨੇ, ਛੋਟੇ ਨੇ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ। ਪੰਦਰਾਂ ਸੌ ਮਾਫ ਕਰਨਾ ਸੋਲਾਂ ਸੌ ਪੰਜਾਹ ਨੂੰ ਬਾਬਾ ਰਾਮ ਰਾਏ ਦਾ ਜਨਮ ਹੁੰਦਾ ਹੈ। ਛੇ ਸਾਲ ਬਾਅਦ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਸੋਲਾਂ ਸੌ ਛਪੰਜਾ, ਸੰਮਤ ਸਤਾਰਾਂ ਸੌ ਸੋਲਾਂ, ਸਾਵਣ ਦਾ ਮਹੀਨਾ ਹੈ। ਉਸ ਸਮੇਂ ਦੀ ਸਾਵਣ ਦੀ ਦਸ ਤਾਰੀਖ ਮੰਨੀ ਜਾਂਦੀ ਹੈ। ਸੰਮਤ ਸਤਾਰਾਂ ਸੌ ਸੋਲਾਂ, ਸੰਨ ਸੋਲਾਂ ਸੌ ਛਪੰਜਾ ਨੂੰ ਸ਼੍ਰੀ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੁੰਦਾ ਹੈ। ਛੋਟੀ ਉਮਰ ਵਿੱਚ ਵੀ ਗੁਰਦੇਵ ਦੇ ਕੋਲ ਬਜ਼ੁਰਗਾਂ ਵਾਲੀ ਅਵਸਥਾ ਹੈ। ਠੀਕ ਹੈ, ਸੰਸਾਰਕ ਤੌਰ ਤੇ ਸਾਡੇ ਕੋਲ ਇੱਕ ਪੈਮਾਨਾ ਹੈ ਅਠਾਰਾਂ ਸਾਲ ਦਾ, ਵੀ ਅਠਾਰਾਂ ਸਾਲ ਤੋਂ ਪਹਿਲਾਂ ਬੱਚਾ ਨਾ ਕਾਰ ਚਲਾ ਸਕਦਾ ਹੈ, ਨਾ ਵੋਟ ਪਾ ਸਕਦਾ ਹੈ, ਬਹੁਤੇ ਅਧਿਕਾਰ ਨਹੀਂ ਹੁੰਦੇ। ਕਿਉਂ? ਮੰਨਿਆ ਜਾਂਦਾ ਇਹ ਇਆਣਾ ਹੈ, ਅਜੇ ਅਜੇ ਨਾਬਾਲਗ ਹੈ। ਸੰਸਾਰਕ ਤੌਰ ਤੇ ਆਪਾਂ ਇੱਕ ਪੈਮਾਨਾ ਰੱਖਿਆ ਅਠਾਰਾਂ ਸਾਲ ਤੋਂ ਬਾਅਦ ਇਹ ਸਿਆਣਾ ਹੈ, ਇਹ ਫੈਸਲੇ ਲੈ ਸਕਦਾ ਹੈ। ਪਰ ਧਰਮ ਦੇ ਜਗਤ ਵਿੱਚ ਪੈਮਾਨਾ ਸਰੀਰ ਦਾ ਨਹੀਂ ਹੁੰਦਾ, ਪੈਮਾਨਾ ਅਕ-, ਅਕਲ ਦਾ ਹੁੰਦਾ ਹੈ, ਸ਼ਕਲ ਦਾ ਨਹੀਂ ਹੁੰਦਾ।
ਪੈਮਾਨਾ ਉਮਰ ਦੀ ਲੰਬਾਈ ਦਾ ਨਹੀਂ ਹੁੰਦਾ, ਜੀਵਨ ਵਿਚਾਰ ਦੀ ਗਹਿਰਾਈ ਦਾ ਹੁੰਦਾ ਹੈ। ਤੋ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਬਹੁਤ ਨਿੱਕੜੀ ਉਮਰ ਦੇ ਵਿੱਚ, ਸਾਖੀਆਂ ਕਈ ਰੂਪ ਦੇ ਵਿੱਚ ਮਿਲਦੀਆਂ ਨੇ। ਛੋਟੀ ਜੀ ਚੌਂਕੀ ਰੱਖੀ ਹੈ, ਬਾਣੀ ਦੀ ਪੋਥੀ ਰੱਖੀ ਹੈ। ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਅੰਮ੍ਰਿਤ ਬਾਣੀ ਪੜ੍ਹਦੇ ਨੇ। ਬਾਬਾ ਰਾਮ ਰਾਏ ਵੀ ਛੇ ਸਾਲ ਵੱਡੇ ਨੇ, ਉਹ ਵੀ ਇਸੇ ਤਰ੍ਹਾਂ। ਸੰਗਤ ਨੇ ਸ਼੍ਰੀ ਗੁਰੂ ਹਰ ਰਾਏ ਸਾਹਿਬ ਨੂੰ ਪੁੱਛਿਆ, ਸਤਿਗੁਰੂ ਕੀ ਦੋਨਾਂ ਦੀ ਅਵਸਥਾ ਇੱਕੋ ਹੀ ਹੋ ਗਈ ਹੈ? ਕਈ ਵਾਰ ਅਸੀਂ ਇੱਕੋ ਕਰਮ ਧਰਮ ਦਾ ਕਰ ਰਹੇ ਹੁੰਨੇ ਆ, ਪਰ ਅਵਸਥਾ ਇੱਕ ਨਹੀਂ ਹੁੰਦੀ। ਮੰਨ ਲਓ ਸੰਗਤ ਵਿੱਚ ਸੌ ਪੰਜ ਸੌ ਜਾਣਾ ਕੀਰਤਨ ਸੁਣ ਰਹੇ ਹੈ, ਸ਼ਬਦ ਇੱਕੋ ਹੀ ਹੈ, ਪਰ ਅਵਸਥਾ ਸਮਝਣ ਦੀ, ਮਾਣਨ ਦੀ ਇੱਕ ਨਹੀਂ ਹੁੰਦੀ। ਕਰਮ ਕਈ ਵਾਰ ਬਾਹਰੋਂ ਇੱਕ ਸਾਰ ਹੁੰਦਾ ਹੈ, ਪਰ ਉਹਦੇ ਪਿੱਛੇ ਗਿਆਨ ਅਨੁਭਵ ਇੱਕ ਸਾਰ ਨਹੀਂ ਹੁੰਦਾ। ਤੋ ਪੁੱਛਿਆ ਸੀ, ਸਤਿਗੁਰੂ ਕੀ ਅਵਸਥਾ ਇੱਕੋ ਹੀ ਹੈ? ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਬਾਬਾ ਰਾਮ ਰਾਏ, ਉੱਥੇ ਜੋ ਤਵਾਰੀਖ ਵਿੱਚ ਲਿਖਿਆ ਮਿਲਦਾ ਹੈ, ਇੱਕ ਕੰਧੂਈ ਜੋ ਸੂਈ ਤੋਂ ਵੱਡੀ ਹੁੰਦੀ ਹੈ, ਸਾਹਿਬ ਨੇ ਸਿੱਖ ਨੂੰ ਦਿੱਤੀ ਸੀ। ਥੋੜੀ ਜੀ ਚੋਭ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ, ਪਰ ਸਤਿਗੁਰ ਅਡੋਲ ਬੈਠੇ ਰਹੇ। ਜਦੋਂ ਥੋੜੀ ਜੀ ਉਹ ਬਾਬਾ ਰਾਮ ਰਾਏ ਨੂੰ ਚੁਭੀ ਹੈ, ਤਰਬ ਕੇ ਉੱਠੇ ਨੇ। ਭਾਵੇਂ ਬਾਣੀ ਪੜ੍ਹ ਰਹੇ ਸਨ, ਮੂੰਹ ਤੋਂ ਕੁਝ ਨਹੀਂ ਬੋਲੇ, ਮਨ 'ਚ ਬੜੀ ਹਲਚਲ ਹੋਈ। ਤੋ ਧੰਨ ਸ਼੍ਰੀ ਗੁਰੂ ਹਰ ਰਾਏ ਸਾਹਿਬ ਨੇ ਕਿਹਾ ਸੀ, ਠੀਕ ਹੈ, ਇਹ ਕਰਮ ਇੱਕੋ ਕਰ ਰਹੇ ਨੇ, ਇੱਕ ਦਾ ਮਨ ਸਰੀਰ ਤੱਕ ਜੁੜਿਆ, ਇੱਕ ਦਾ ਮਨ ਅੰਤਰਮੁਖੀ ਆਤਮ ਅਵਸਥਾ ਤੱਕ ਅਭੇਦ ਹੈ। ਤੋ ਉਹ ਵੀ ਵਕਤ ਆਉਂਦਾ ਹੈ, ਕਿਉਂਕਿ ਇੱਕ ਪਾਸੇ ਬਾਬੇ ਕੇ, ਇੱਕ ਪਾਸੇ ਬਾਬਰ ਕੇ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਹੀ ਬਾਬਰ ਕੇ ਦਿੱਲੀ ਦੇ ਤਖਤ ਤੇ ਨੇ, ਬਾਬਾ ਦਿਲਾਂ ਦੇ ਤਖਤ ਤੇ ਰਾਜ ਕਰਦਾ ਹੈ। ਬਾਬਰ ਵਾਲਿਆਂ ਕੋਲ ਤਲਵਾਰ ਹੰਕਾਰ ਹੈ, ਬਾਬੇ ਕੋਲ ਨਿਰੰਕਾਰ ਹੈ, ਹੁਕਮ ਰਜਾਈ ਹੈ, ਬਾਣੀ ਹੈ। ਤੋ ਜਦੋਂ ਇਹ ਨਿਰੰਤਰ ਚੱਲਦਾ ਆਇਆ ਤੇ ਉਹਨਾਂ ਸਮਿਆਂ 'ਚ ਵੀ ਜਦੋਂ ਔਰੰਗਜ਼ੇਬ ਦੇ ਕੋਲ ਸ਼ਿਕਾਇਤਾਂ ਪਹੁੰਚੀਆਂ ਨੇ, ਕਿਉਂਕਿ ਇੱਕ ਧੀਰਮਲ ਦਾਅਵਾ ਕਰ ਰਿਹਾ ਹੈ। ਜਦੋਂ ਗੁਰੂ ਹਰ ਰਾਏ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਹੈ, ਧੀਰਮਲ ਨੇ ਦਾਅਵਾ ਕੀਤਾ ਸੀ, ਸ਼ਿਕਾਇਤ ਬਾਦਸ਼ਾਹ ਦੇ ਦਰਬਾਰ 'ਚ ਪਹੁੰਚਾਈ ਹੈ। ਦੂਸਰਾ ਦਾਰਾ ਸ਼ਿਕੋ, ਉਹਦਾ ਇਲਾਜ ਹੋਇਆ ਸੀ ਕੀਰਤਪੁਰ ਸਾਹਿਬ ਆ ਕੇ।
ਤੇ ਔਰੰਗਜ਼ੇਬ ਨੂੰ ਇਹ ਵੀ ਖਬਰ ਕੀਤੀ ਸੀ ਇਹਨਾਂ ਨੇ ਦਾਰਾ ਸ਼ਿਕੋਹ ਦੀ ਮਦਦ ਕੀਤੀ ਹੈ। ਤੋ ਸੁਨੇਹਾ ਆਇਆ ਸੀ, ਸੰਗਤ ਵਿੱਚ ਵਿਚਾਰ ਹੋਈ, ਬਾਬਾ ਰਾਮ ਰਾਏ ਨੂੰ ਦਿੱਲੀ ਭੇਜਣਾ ਕੀਤਾ ਹੈ। ਤੇ ਉਹਨਾਂ ਨੇ ਆਪ ਵੀ ਇੱਛਾ ਜ਼ਾਹਰ ਕੀਤੀ ਸੀ, ਪਰ ਸਾਹਿਬ ਨੇ ਕਿਹਾ ਸੀ, ਰਾਮ ਰਾਏ ਤੇਰੀ ਰਸਨਾ ਤੇ ਗੁਰੂ ਵਸੇਗਾ, ਘਬਰਾਈ ਨਾ। ਪਰ ਹਾਂ, ਬਾਦਸ਼ਾਹ ਦੇ ਦਰਬਾਰ ਕਈ ਵਾਰ ਮਨ ਨੂੰ ਮੋਹ ਲੈਂਦੇ ਨੇ, ਉੱਥੇ ਸੋਨਾ ਚਾਂਦੀ ਤਖਤ ਵੇਖੀ ਮਨ ਗੁਰੂ ਦੇ ਆਸ਼ੇ ਤੋਂ ਪਰੇ ਨਾ ਲੈ ਜਾਏ। ਤੋ ਬਾਬਾ ਰਾਮ ਰਾਏ ਦਿੱਲੀ ਦੀ ਧਰਤੀ ਤੇ ਗਏ। ਵੱਡ ਐਸ਼ਵਰਜ ਦੇਖ ਕਰ ਭੂਲਾ। ਹੁਣ ਜਿੱਥੇ ਇਤਨਾ ਸਤਿਕਾਰ ਹੋਇਆ, ਮਾਣ ਮਿਲਿਆ, ਚਲੋ ਕੁਝ ਕਰਾਮਾਤਾਂ ਵਿਖਾਈਆਂ, ਉਹਨਾਂ ਦਾ ਜ਼ਿਕਰ ਇਤਿਹਾਸ ਵਿੱਚ ਮਿਲਦਾ ਹੈ। ਉਹਨਾਂ ਨੂੰ ਬਹੁਤਾ ਫਰੋਲ ਕੇ ਕੁਝ ਮਿਲਣਾ ਵੀ ਨਹੀਂ, ਤੇ ਚਲੋ ਗੁਰੂ ਨੇ ਬਖਸ਼ ਦੇਣਾ ਸੀ। ਪਰ ਜਦੋਂ ਉਹਨਾਂ ਨੇ ਬਾਣੀ ਦਾ ਮਸਲਾ ਆਇਆ, ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ, ਜਲ ਜਲ ਰੋਵੈ ਬਪੜੀ ਝੜ ਝੜ ਪਵੈ ਅੰਗਿਆਰ, ਜਿਨ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ। ਮਸਲਾ ਤੇ ਸੀ। ਜਦੋਂ ਮਸਲਾ ਆਇਆ, ਰਾਮ ਰਾਏ ਨੂੰ ਪੁੱਛਿਆ ਵੀ ਦੱਸੋ ਇਹ ਮੁਸਲਮਾਨ ਦੀ ਨਿੰਦਾ ਹੈ। ਚਲੋ ਜੇ ਕਰਾਮਾਤ ਵਿਖਾਉਂਦਾ ਸੀ ਉਹਨਾਂ ਨੂੰ ਕਬਰ ਕੋਲ ਲਿਜਾ ਕੇ ਦਿਖਾ ਦਿੰਦਾ, ਭਾਈ ਗੁਰੂ ਨਾਨਕ ਸਾਹਿਬ ਦਾ ਆਸ਼ਾ ਇਹ ਹੈ। ਗੁਰੂ ਨਾਨਕ ਸਾਹਿਬ ਇਹ ਕਹਿਣਾ ਚਾਹੁੰਦੇ ਨੇ ਕੋਈ ਇਹ ਨਾ ਕਹੇ ਵੀ ਕਬਰ ਵਿੱਚ ਮੁਕਤੀ ਮਿਲਣੀ ਹੈ ਜਾਂ ਸਾੜਿਆਂ ਮੁਕਤੀ ਮਿਲਣੀ ਹੈ ਜਾਂ ਦੱਬਿਆਂ ਮੁਕਤੀ ਮਿਲਣੀ ਹੈ, ਮੁਕਤੀ ਦਾ ਸੰਬੰਧ ਇਹਦੇ ਨਾਲ ਨਹੀਂ ਹੈ। ਮਸਲਾ ਤੇ ਸੀ, ਪਰ ਵੇਖਿਆ ਵੀ ਕਦੇ ਬਾਦਸ਼ਾਹ ਨਾਰਾਜ਼ ਨਾ ਹੋਏ। ਨਹੀਂ ਬਾਦਸ਼ਾਹ ਜੀ, ਐਸਾ ਨਹੀਂ ਹੈ, ਮਿੱਟੀ ਮੁਸਲਮਾਨ ਨਹੀਂ ਹੈ, ਮਿੱਟੀ ਬੇਈਮਾਨ ਦੀ ਹੈ। ਕਈ ਵਾਰ ਐਸਾ ਹੁੰਦਾ ਹੈ, ਆਪਾਂ ਗੁਰੂ ਨੂੰ ਓਵਰਟੇਕ ਕਰ ਜਾਂਦੇ ਹਾਂ ਕਿਸੇ ਨੂੰ ਖੁਸ਼ ਕਰਦੇ ਕਰਦੇ, ਸਾਨੂੰ ਕਈ ਵਾਰ ਗੁਰੂ ਦਾ ਚੇਤਾ ਹੀ ਭੁੱਲ ਜਾਂਦਾ ਹੈ। ਕਈ ਵਾਰ ਆਪਾਂ ਬੰਦਿਆਂ ਦੇ ਗਲਾਂ 'ਚ ਵੀ ਰੱਬ ਦੀਆਂ ਤਖਤੀਆਂ ਪਾ ਦਿੰਦੇ ਹਾਂ। ਜਿਹੜੇ ਸੰਬੋਧਨ ਰੱਬ ਵਾਸਤੇ ਵਰਤੇ ਨੇ, ਸ਼ਬਦ ਗੁਰੂ ਵਾਸਤੇ ਨੇ, ਆਪਾਂ ਬੰਦਿਆਂ ਵਾਸਤੇ ਵੀ ਵਰਤ ਲੈਂਦੇ ਹਾਂ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਵਰਤ ਲਏ ਨੇ। ਐਸਾ ਹੁੰਦਾ ਹੈ, ਇਹ ਸਾਡੀ ਫਿਤਰਤ ਹੈ।
ਤੋ ਜਦੋਂ ਗੁਰਦੇਵ ਨੂੰ ਪਤਾ ਲੱਗਦਾ ਹੈ ਤੋ ਸਤਿਗੁਰੂ ਗੁਰੂ ਹਰ ਰਾਏ ਸਾਹਿਬ ਨੇ ਆਖਿਆ ਸੀ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਜੋ ਸਿੱਖ ਗੁਰਬਾਣੀ ਭੈ ਕਰੈ, ਬਿਨ ਪਰਿਆਸ ਭਵ ਸਾਗਰ ਤਰੈ। ਸਿੱਖ ਦਾ ਤੇ ਗੁਰੂ ਦਾ ਸੰਬੰਧ ਕਿਹਦੇ ਨਾਲ ਹੈ? ਸ਼ਬਦ ਨਾਲ ਹੈ, ਬਾਣੀ ਨਾਲ ਹੈ। ਸ਼ਬਦ ਨਹੀਂ ਹੈ ਸਿੱਖ, ਸਿੱਖ ਨਹੀਂ ਹੈ ਸ਼ਬਦ ਨਹੀਂ ਹੈ। ਗੁਰੂ ਵੀ ਸ਼ਬਦ ਤੋਂ ਬਿਨਾਂ ਕਿੱਥੇ ਗੁਰੂ ਹੈ? ਦੇਹਾਂ ਤੇ ਨਹੀਂ ਤੇ ਬਹੁਤ ਫਿਰਦੀਆਂ ਹੋਣਗੀਆਂ। ਇਸ ਵਾਸਤੇ ਗੁਰੂ ਹਰ ਰਾਏ ਸਾਹਿਬ ਨੇ ਕਿਹਾ ਸੀ, ਜਿਹਦੇ ਅੰਦਰ ਬਾਣੀ ਦਾ ਅਦਬ ਭੈ ਨਹੀਂ, ਤੇ ਤੁਸੀਂ ਵੇਖਿਓ ਇਤਿਹਾਸ ਵਿੱਚ ਸਰੀਰ ਦੀ ਚੋਟ ਗੁਰੂ ਬਰਦਾਸ਼ਤ ਕਰਦੇ ਨੇ, ਸ਼ਬਦ ਦੀ ਚੋਟ ਨਹੀਂ ਬਰਦਾਸ਼ਤ ਕਰਦੇ। ਕਿੰਨੇ ਤਸੀਹੇ ਦਿੱਤੇ ਗੁਰੂ ਅਰਜਨ ਦੇਵ ਸਾਹਿਬ ਨੂੰ, ਪਰ ਸਾਹਿਬ ਨੇ ਇੱਕ ਵੀ ਤੱਤਾ ਬੋਲ ਨਹੀਂ ਬੋਲਿਆ। ਲੱਤ ਮਾਰੀ ਹੈ ਗੁਰੂ ਨਾਨਕ ਸਾਹਿਬ ਨੂੰ ਮੱਕੇ ਦੀ ਧਰਤੀ ਤੇ, ਸਾਹਿਬ ਨੇ ਲੱਤ ਦਾ ਮੁਕਾਬਲਾ ਮੱਤ ਨਾਲ ਕੀਤਾ। ਲੱਤ ਮਾਰੀ ਸੀ ਧੰਨ ਗੁਰੂ ਅਮਰਦਾਸ ਸਾਹਿਬ ਨੂੰ, ਬਾਬਾ ਦਾਤੂ ਨੇ ਉੱਠੇ ਨੇ, ਲੱਤ ਘੁੱਟਣ ਲੱਗ ਪਏ ਸਤਿਗੁਰੂ ਦੀ। ਗੁਰਦੇਵ ਕਹਿੰਦੇ ਸਾਡੇ ਹੱਡ ਬੁੱਢੜੇ ਨੇ। ਮੈਂ ਬੇਨਤੀ ਕਰ ਰਿਹਾ, ਸਰੀਰ ਦੀ ਸੱਟ ਗੁਰਦੇਵ ਨੇ ਬਰਦਾਸ਼ਤ ਕੀਤੀ ਹੈ, ਸ਼ਬਦ ਦੀ ਚੋਟ ਨਹੀਂ ਗੁਰੂ ਬਰਦਾਸ਼ਤ ਕਰਦੇ। ਤੋ ਧੰਨ ਗੁਰੂ ਹਰ ਰਾਏ ਸਾਹਿਬ ਨੇ ਫਿਰ ਬਚਨ ਕਹੇ ਸੀ, ਭਾਵੇਂ ਪੁੱਤਰ ਹੀ ਹੈ, ਪਰ ਬਚਨ ਪੜ੍ਹਦੇ ਹਾਂ ਆਪਾਂ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਅੱਜ ਅਸੀਂ ਸੱਟਾਂ ਕਿਉਂ ਖਾ ਰਹੇ ਹਾਂ? ਇੱਕ ਓੰਕਾਰ ਨੂੰ ਪੜ੍ਹਨ ਵਾਲੇ ਹਜ਼ਾਰ ਹਜ਼ਾਰ ਧੜੇ ਹੋ ਗਏ। ਮੈਂ ਕਹਿੰਦਾ ਸਾਡੇ ਤੋਂ ਜੋਗੀ ਚੰਗੇ ਨੇ ਜਿਨ੍ਹਾਂ ਦੇ ਬਾਰਾਂ ਪੰਥੀ ਰਹੇ ਨੇ, ਤੇ ਸਾਡੇ ਤੇ ਪਤਾ ਨਹੀਂ ਕਿੰਨੇ ਬਣ ਗਏ। ਖੈਰ, ਤੋ ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਤੋ ਕਹਿ ਦਿੱਤਾ ਸੀ ਨਾ ਸਾਡੇ ਨਾ ਸਾਡੀ ਸੰਗਤ ਦੇ ਮੱਥੇ। ਭਾਵੇਂ ਬਾਬਾ ਰਾਮ ਰਾਏ ਨੇ ਕੋਸ਼ਿਸ਼ ਕੀਤੀ ਸੀ, ਦਿੱਲੀਓਂ ਆਇਆ ਸੀ, ਲਾਹੌਰ ਤੱਕ ਗਿਆ ਸੀ, ਪਰ ਸੰਗਤ ਨੇ ਮੂੰਹ ਨਹੀਂ ਲਾਇਆ। ਫਿਰ ਬਾਦਸ਼ਾਹ ਨੇ ਪਹਾੜੀ ਇਲਾਕੇ 'ਚ ਦੇਹਰਾਦੂਨ ਦੀ ਧਰਤੀ, ਜਿੱਥੇ ਉਹਦਾ ਅੱਜ ਵੀ ਡੇਰਾ ਹੈ, ਅੱਜ ਵੀ ਉਹਨਾਂ ਦੀ ਗੱਦੀ ਚੱਲਦੀ ਹੈ, ਸ਼ਾਇਦ ਬਾਬਾ ਦਵਿੰਦਰ ਦਾਸ ਅੱਜ ਵੀ ਉਹ ਗੱਦੀ ਤੇ ਨੇ। ਖੈਰ ਉਹ ਗੱਲ ਵੱਖਰੀ ਹੈ। ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਸੋਲਾਂ ਸੌ ਇਕਾਹਠ, ਪੰਜ ਸਾਲ ਲਗਭਗ ਤਿੰਨ ਮਹੀਨੇ ਮੇਰੇ ਗੁਰਦੇਵ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਨੇ। ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ, ਮੋਲ ਕੀਏ ਤੇ ਦਮਕਨ ਭੰਡਾਰ ਜੀ। ਜ਼ਰੂਰੀ ਨਹੀਂ ਹੈ ਆਕਾਰ ਦਾ ਵੱਡਾ ਹੋਏ, ਕੀਮਤ ਵੱਡੀ ਹੋਏ।
ਹੀਰਾ ਛੋਟਾ ਹੈ, ਲੋਹਾ ਕੁਆਂਟਲ ਹੋਏ, ਹੀਰਾ ਛੋਟਾ ਜਿਹਾ ਹੋਏ, ਉਹ ਲੋਹਾ ਕਿੱਥੇ ਛੋਟੇ ਜਿਹੇ ਹੀਰੇ ਦਾ ਮੁਕਾਬਲਾ ਕਰੇਗਾ? ਨਹੀਂ ਕਰ ਸਕਦਾ। ਇਸੇ ਤਰ੍ਹਾਂ ਮੇਰੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸਤਿਗੁਰੂ, ਉਮਰ ਛੋਟੀ ਹੈ, ਤਜਰਬਾ ਸਦੀਆਂ ਦਾ ਹੈ, ਮਾਨਵਤਾ ਦੀ ਅਗਵਾਈ ਕੀਤੀ ਹੈ। ਸ਼੍ਰੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਸਾਹਿਬ ਨੇ ਉਪਦੇਸ਼ ਬਖਸ਼ੇ ਨੇ। ਆ ਲੰਬਿਆਂ ਦੀ ਧਰਤੀ ਦਾ ਪੰਚ ਸੀ, ਜਿੱਥੇ ਗੁਰੂ ਹਰ ਰਾਏ ਸਾਹਿਬ ਨੇ ਭਾਗ ਲਾਏ ਸੀ ਨਾ, ਬਰਾਜੇ ਸੀ ਸਾਹਿਬ ਜੀ। ਇੱਥੋਂ ਦਾ ਪੰਚ ਸੀ, ਉਹਦਾ ਨਾਮ ਨੰਦ ਲਾਲ ਮਿਲਦਾ, ਨੰਦ ਚੰਦ ਵੀ ਆਉਂਦਾ। ਵਿਸ਼ੇ ਵਿਕਾਰੀ ਹੋ ਗਿਆ, ਭੁੱਲ ਗਿਆ ਗੁਰੂ ਆਸ਼ੇ ਨੂੰ। ਸੰਗਤ ਆਈ, ਨਾਲ ਆਇਆ, ਸ਼੍ਰੀ ਕੀਰਤਪੁਰ ਸਾਹਿਬ ਆਇਆ, ਮੱਥਾ ਟੇਕਿਆ। ਗੁਰਦੇਵ ਜੀ ਕਹਿੰਦੇ ਤੂੰ ਪੰਚ ਹੈ ਪਰ ਪ੍ਰਵਾਨ ਨਹੀਂ ਹੈ ਤੇਰਾ ਜੀਵਨ। ਸਾਹਿਬ ਨੇ ਬਚਨ ਆਖੇ ਸੀ, ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈਂ ਦਰਗਾਹ ਮਾਣ। ਤੂੰ ਪੰਚ ਹੋਏਗਾ ਜ਼ਰੂਰ ਪਰ ਪ੍ਰਵਾਨ ਨਹੀਂ ਹੋ ਸਕਦਾ। ਜਿਸ ਤਰ੍ਹਾਂ ਦੇ ਤੇਰੇ ਕਰਮ ਨੇ, ਤੇਰੇ ਕੋਲ ਵਿਭਚਾਰ ਹੈ, ਤੂੰ ਨਹੀਂ ਪ੍ਰਵਾਨ ਹੋ ਸਕਦਾ। ਖਿਮਾ ਮੰਗੀ ਸੀ, ਸਤਿਗੁਰੂ ਕਿਰਪਾ ਕਰੋ, ਨਹੀਂ ਪ੍ਰਵਾਨ, ਤੁਸੀਂ ਨਦਰ ਕਰਕੇ ਮੈਨੂੰ ਪ੍ਰਵਾਨ ਕਰੋ। ਸਤਿਗੁਰ ਦੇ ਕੋਲ ਸੰਗਤ ਆਈ ਸੀ ਦੂਰ ਤੋਂ, ਲੰਮੇ ਦੇਸ਼ ਤੋਂ। ਚੋਰ ਸੀ ਜਸਵੰਤ ਰਾਏ, ਚੋਰੀਆਂ ਕਰਦਾ। ਚਲੋ ਪਹਿਲੋਂ ਗੁਰੂ ਨੂੰ ਮੱਥਾ ਟੇਕ ਲੈਨੇ, ਕਿਸੇ ਨੂੰ ਸ਼ੱਕ ਨਾ ਹੋਏ। ਤੋ ਸਾਹਿਬ ਨੂੰ ਮੱਥਾ ਟੇਕਿਆ, ਗੁਰਦੇਵ ਨੇ ਬਚਨ ਕੀਤਾ, ਚੋਰ ਕੀ ਹਾਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਵੇਖੋ ਸਤਿਗੁਰੂ ਬੋਧ ਬਖਸ਼ਦਾ ਹੈ, ਗੁਰੂ ਦਰਪਣ ਵਰਗਾ ਹੈ। ਤਾਂ ਹੀ ਸਿਆਣੇ ਕਹਿੰਦੇ ਨੇ ਦੋ ਚੀਜ਼ਾਂ 'ਚ ਫਰਕ ਨਹੀਂ ਹੁੰਦਾ, ਗੁਰੂ ਦੇ ਵਿੱਚ ਤੇ ਸ਼ੀਸ਼ੇ 'ਚ। ਆਖੋ ਸਤਿਨਾਮ ਸ਼੍ਰੀ, ਫਿਰ ਆਖੋ ਸਤਿਨਾਮ ਸ਼੍ਰੀ। ਉਹ ਸ਼ੀਸ਼ਾ ਤੇ ਗੁਰੂ ਪਲੱਸ ਮਾਈਨਸ ਨਹੀਂ ਕਰਦੇ। ਆ ਸ਼ੀਸ਼ੇ ਅੱਗੇ ਮੈਂ ਖਲੋ ਜਾਂ ਵੀ ਮੈਂ ਗਿਆਨੀ ਆ ਤੇ ਮੂੰਹ ਤੇ ਦਾਗ ਲੱਗਾ ਹੋਵੇ, ਸ਼ੀਸ਼ੇ ਨੇ ਲਿਹਾਜ਼ ਥੋੜਾ ਕਰਨਾ ਵੀ ਇਹ ਕਥਾ ਕਰਦਾ ਕਿ ਕੀਰਤਨ ਕਰਦਾ। ਗੁਰੂ ਨੇ ਵੀ ਲਿਹਾਜ਼ ਨਹੀਂ ਕਰਨਾ, ਸੱਚ ਜਾਣਿਓ। ਕੋਈ ਰਾਜਾ ਆਏ, ਕੋਈ ਗਰੀਬ ਆਏ, ਕੋਈ ਆਏ, ਤੋ ਗੁਰੂ ਸੱਚ ਜਾਣਿਓ। ਇਸੇ ਤਰ੍ਹਾਂ ਸਾਹਿਬ ਨੇ ਕਿਹਾ ਜਸਵੰਤ ਰਾਏ ਤੇਰੀ ਹਾਮੀ ਨਹੀਂ ਭਰਨੀ ਕਿਸੇ ਨੇ। ਭੁੱਲ ਬਖਸ਼ਾਈ। ਇੱਕ ਭਾਈ ਜਗਣਾ ਸੀ, ਗੁਰਦੇਵ ਦੇ ਦਰ ਤੇ ਪਾਠ ਚੱਲ ਰਿਹਾ ਸੀ। ਧੌਲ ਧਰਮ ਦਇਆ ਕਾ ਪੂਤ, ਹੱਥ ਜੋੜ ਕੇ ਕਹਿਣ ਲੱਗਾ, ਸਤਿਗੁਰੂ ਤੁਸੀਂ ਦਇਆ ਦੀ ਗੱਲ ਕਰਦੇ ਹੋ, ਮੈਂ ਤੇ ਕਸਾਈ ਹਾਂ। ਸਾਹਿਬ ਕਹਿੰਦੇ ਇਹ ਵੀ ਬਹੁਤ ਵੱਡੀ ਬਾਤ ਹੈ। ਸਾਹਿਬ ਕਹਿੰਦੇ ਜੇ ਭਾਈ ਜਗਣੇ, ਜੇ ਭਗਤ ਸਦਨਾ ਬਖਸ਼ੇ ਗਏ, ਫਿਰ ਤੂੰ ਵੀ ਜਗਣਿਆਂ ਬਖਸ਼ਿਆ ਜਾਏਗਾ। ਜਿਹਨੂੰ ਬੋਧ ਹੋ ਜਾਏ ਨਾ ਆਪਣੇ ਆਪੇ ਦਾ, ਉਹ ਬਖਸ਼ਿਆ ਜਾਂਦਾ ਹੈ। ਖੈਰ ਬੜੀਆਂ ਉਹ ਸਾਖੀਆਂ, ਬੜੇ ਗਹਿਰੇ ਪ੍ਰਮਾਣ ਮਿਲਦੇ ਨੇ। ਫਿਰ ਇੱਥੋਂ ਸਤਿਗੁਰੂ, ਮੇਰੇ ਸਤਿਗੁਰੂ ਪਾਲਕੀ ਤੇ ਬਿਰਾਜਮਾਨ ਹੋਏ, ਤੁਰੇ ਸੀ ਜਦੋਂ ਦਿੱਲੀ ਦੀ ਧਰਤੀ ਵੱਲ।
ਤੇ ਜਦੋਂ ਫਿਰ ਸਤਿਗੁਰੂ ਨੂੰ ਆ ਕੇ ਖਬਰ ਦਿੱਤੀ ਸੀ, ਸਤਿਗੁਰੂ ਸੰਗਤ ਆ ਰਹੀ ਹੈ ਕਾਬਲ ਤੋਂ, ਫਿਰ ਗੁਰਦੁਆਰਾ ਪੰਜੋਖਰਾ ਸਾਹਿਬ ਜਿੱਥੇ ਸਤਿਗੁਰੂ ਟਿਕਾਣਾ ਕੀਤਾ ਗੁਰਦੇਵ ਨੇ, ਜਿੱਥੇ ਪੰਡਤ ਲਾਲ ਚੰਦ ਦਾ ਹੰਕਾਰ ਤੋੜਿਆ, ਜਿੱਥੇ ਸਾਹਿਬ ਨੇ ਭਾਈ ਛੱਜੂ ਦਾ ਜੀਵਨ ਪ੍ਰਵਾਨ ਕੀਤਾ। ਤੇ ਮੈਂ ਕਈ ਵਾਰ ਕਹਿਣਾ ਹੁੰਦਾ, ਤਿੰਨ ਪਾਤਰ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਜੀਵਨ 'ਚ, ਇੱਕ ਪੰਡਤ ਲਾਲ ਚੰਦ, ਇੱਕ ਭਾਈ ਛੱਜੂ ਜੀ ਜਿਹਨੂੰ ਝੂਰ ਕਿਹਾ ਜਾਂਦਾ ਹੈ, ਮਾਫ ਕਰਨਾ, ਭਾਈ ਛੱਜੂ ਜੀ, ਜਿਹਦੀ ਕੁੱਲ ਵਿੱਚੋਂ ਪੰਜ ਪਿਆਰੇ ਭਾਈ ਹਿੰਮਤ ਸਿੰਘ ਜੀ ਹੋਏ, ਤੇ ਤੀਸਰੇ ਨੇ ਰਾਜਾ ਜੈ ਸਿੰਘ। ਵੇਖੋ, ਇੱਕ ਸਭ ਕੁਝ ਬਣ ਕੇ ਆਇਆ ਗੁਰੂ ਕੋਲ, ਮੈਂ ਪੰਡਤ ਹਾਂ, ਮੈਂ ਗੀਤਾ ਦਾ ਗਿਆਤਾ ਹਾਂ, ਤੇ ਸੱਚ ਜਾਣਿਓ ਕੁਝ ਵੀ ਨਹੀਂ ਬਣਿਆ। ਜਿਹੜਾ ਕੁਝ ਵੀ ਨਹੀਂ ਬਣ ਕੇ ਆਇਆ, ਸਤਿਗੁਰ ਮੈਂ ਗੂੰਗਾ ਹਾਂ, ਬੋਲਾ ਹਾਂ, ਉਹ ਸਭ ਕੁਝ ਬਣ ਗਿਆ। ਤੇ ਰਾਜਾ ਜੈ ਸਿੰਘ ਥੋੜੀ ਥੋੜੀ ਸ਼ੰਕਾ ਹੈ, ਥੋੜੀ ਥੋੜੀ ਸ਼ਰਧਾ ਹੈ। ਉਹਦਾ ਬੰਗਲਾ ਤੇ ਬੰਗਲਾ ਸਾਹਿਬ ਬਣ ਗਿਆ, ਰਾਜਾ ਜੈ ਸਿੰਘ ਜੈ ਸਿੰਘ ਹੀ ਰਹਿ ਗਿਆ। ਬੰਗਲਾ ਉਹਦਾ ਉਹੀ ਹੈ, ਬੰਗਲਾ ਸਾਹਿਬ। ਇਹ ਰਾਜੇ ਜੈ ਸਿੰਘ ਦਾ ਹੀ ਬੰਗਲਾ ਸੀ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਜਾ ਕੇ ਟਿਕਾਣਾ ਕੀਤਾ। ਖੈਰ ਪੰਜੋਖਰਾ ਸਾਹਿਬ ਦੀ ਧਰਤੀ ਤੇ ਸਾਹਿਬ ਨੇ ਲਗਭਗ ਸਤਾਰਾਂ ਅਠਾਰਾਂ ਦਿਨ ਭਾਗ ਲਾਏ, ਬਖਸ਼ਿਸ਼ਾਂ ਕੀਤੀਆਂ। ਦਿੱਲੀ ਦੀ ਧਰਤੀ ਤੇ ਸਤਿਗੁਰੂ ਰਾਜਾ ਜੈ ਸਿੰਘ ਦੇ ਬੰਗਲੇ ਰਾਣੀ ਨੇ ਸ਼ੰਕਾ ਕੀਤਾ। ਦੋ ਚੀਜ਼ਾਂ ਗੁਰੂ ਤੋਂ ਵਿੱਥ ਪੈਦਾ ਕਰਦੀਆਂ ਨੇ, ਰੱਬ ਤੋਂ, ਸਾਡੇ ਘਰਾਂ 'ਚ ਵੀ ਵਿੱਥ ਪੈਦਾ ਕਰਦੀਆਂ ਨੇ, ਸ਼ੰਕੇ ਤੇ ਸ਼ਿਕਾਇਤ। ਜਿਸ ਰਿਸ਼ਤੇ 'ਚ ਸ਼ੰਕਾ ਸ਼ਿਕਾਇਤ ਹੋਏ ਨਹੀਂ ਨਿਭਣਾ, ਭਾਵੇਂ ਗੁਰੂ ਦਾ, ਭਾਵੇਂ ਪਤੀ ਪਤਨੀ ਦਾ, ਭਾਵੇਂ ਰੱਬ ਦਾ। ਤੋ ਰਾਣੀ ਅੰਦਰ ਸ਼ੰਕਾ ਆਇਆ ਸੀ, ਗੋਲੀਆਂ ਦੇ ਕੱਪੜੇ ਪਾ ਲਏ, ਸਾਹਿਬ ਦੇ ਹੱਥ ਵਿੱਚ ਛੜੀ ਸੀ, ਸਿਰ ਤੇ ਰੱਖਦੇ ਰੱਖਦੇ ਆਖਿਆ, ਤੂੰ ਗੋਲੀ ਨਹੀਂ, ਤੂੰ ਰਾਣੀ ਹੈ, ਕੱਪੜੇ ਗੋਲੀਆਂ ਵਾਲੇ ਪਾਏ ਨੇ, ਪਰ ਯਾਦ ਰੱਖੀ ਜਿਸ ਰੱਬ ਦੇ ਦਿੱਤੇ ਨੂੰ ਭੁੱਲ ਗਏ ਨਾ, ਅਗਲਾ ਜਨਮ ਗੋਲੀਆਂ ਵਾਲਾ ਵੀ ਨਹੀਂ ਮਿਲਣਾ। ਗੁਰਦੇਵ ਨੇ ਸ਼ੰਕੇ ਨਿਰਵਿਰਤ ਕੀਤੇ। ਫਿਰ ਉੱਥੇ ਜੋ ਲੋਕਾਂ ਦੇ ਦੁੱਖ ਸਨ, ਤੇ ਗੁਰੂ ਦੀ ਵਡਿਆਈ ਹੈ, ਦੁਨੀਆ ਦੇ ਦੁੱਖ ਸਤਿਗੁਰ ਆਪਣੀ ਝੋਲੀ 'ਚ ਪਾ ਕੇ ਮਾਨਵਤਾ ਨੂੰ ਸੁੱਖ ਵਰਤਾਉਂਦੇ ਨੇ। ਤੋ ਸਾਹਿਬ ਨੇ ਐਸਾ ਕੀਤਾ, ਔਰੰਗਜ਼ੇਬ ਤਰਸਦਾ ਰਿਹਾ ਦੀਦਾਰ ਵਾਸਤੇ। ਗੁਰਦੇਵ ਨੇ ਕਿਹਾ ਨਹੀਂ, ਕਿਆ ਖਾਧੈ ਕਿਆ ਪੈਧੈ ਹੋਏ, ਜਾਮਣ ਨਾਹੀ ਸੱਚਾ ਸੋਏ, ਕਿਆ ਮੇਵਾ ਕਿਆ ਘਿਓ ਗੁੜ ਮੀਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਬਿਲਾਸ, ਕਿਆ ਲਸ਼ਕਰ ਕਿਆ ਨੇਬ ਖਵਾਸੀ, ਆਵੈ ਮਹਿਲੀ ਵਾਸ, ਨਾਨਕ ਸੱਚੇ ਨਾਮ ਬਿਨ ਸਭੇ ਟੋਲ ਵਿਨਾਸ਼। ਇਹ ਸਾਹਿਬ ਨੇ ਸ਼ੀਸ਼ਾ ਦਿਖਾਇਆ ਸੀ ਔਰੰਗਜ਼ੇਬ ਨੂੰ। ਤੋ ਗੁਰਦੇਵ ਨੇ ਫਿਰ ਸੰਗਤਾਂ ਦੇ, ਲੋਕਾਂ ਦੇ, ਮਾਨਵਤਾ ਦੇ ਦੁੱਖ ਹਰੇ ਨੇ।
ਬਦਲੇ ਝੋਲੀ 'ਚ ਸੁੱਖ ਪਾਇਆ। ਕਿਸੇ ਸੱਜਣ ਨੇ ਕਿਹਾ, ਸਤਿਗੁਰੂ ਤੇਰੀ ਪਨਾਹ ਮੇਂ ਆਕੇ ਸਭ ਦੁੱਖ ਦੂਰ ਹੋਤੇ ਹੈਂ, ਅੰਧੇਰੋਂ ਮੇਂ ਭਟਕਣੇ ਵਾਲੇ ਪੁਰ ਨੂਰ ਹੋਤੇ ਹੈਂ, ਤੇਰੇ ਦਰ ਕੀ ਧੂਲ ਵੀ ਅਕਸੀਰ ਹੈ ਮੇਰੇ ਸਤਿਗੁਰ, ਤੇਰੇ ਹਾਥੋਂ ਮੇਂ ਪੱਥਰ ਆਕੇ ਵੀ ਕੋਈ ਨੂਰ ਹੋਤੇ ਹੈਂ। ਤੋ ਮੇਰੇ ਸਤਿਗੁਰ ਨੇ ਬਖਸ਼ਿਸ਼ਾਂ ਕੀਤੀਆਂ, ਦੁਖੀਆ ਰੋਗੀਆਂ ਦੇ ਰੋਗ ਦੂਰ ਕੀਤੇ, ਸਭ ਨੂੰ ਨਿਹਾਲ ਕੀਤਾ। ਜੋ ਬਾਤ ਦਵਾ ਸੇ ਨਾ ਬਣੇ ਉਹ ਬਾਤ ਦੁਆ ਸੇ ਹੋਤੀ। ਸੱਚ ਹੈ, ਦਵਾ ਵੀ ਲਈਏ, ਦੁਆ ਵੀ ਕਰੀਏ, ਅਰਦਾਸ ਵੀ ਕਰੀਏ। ਜੋ ਬਾਤ ਦਵਾ ਸੇ ਨਾ ਬਣੇ ਉਹ ਬਾਤ ਦੁਆ ਸੇ ਹੋਤੀ ਹੈ। ਜਬ ਮੁਰਸ਼ਿਦ ਕਾਮਲ ਮਿਲਤਾ ਹੈ ਤੋ ਬਾਤ ਖੁਦਾ ਸੇ ਹੋਤੀ ਹੈ। ਤੋ ਸਾਹਿਬ ਨੇ ਨਿਹਾਲ ਕੀਤਾ। ਅੱਜ ਤੱਕ ਸਤਿਗੁਰ ਦੀਆਂ ਬਰਕਤਾਂ ਵਰਤੀਆਂ ਨੇ। ਤੇ ਗੁਰਦੁਆਰਾ ਬਾਲਾ ਸਾਹਿਬ ਜਿੱਥੇ ਸਤਿਗੁਰ ਸੋਲਾਂ ਸੌ ਚੌਂਹਠ ਨੂੰ ਜੋਤੀ ਜੋਤ ਸਮਾਏ, ਬਾਬਾ ਬਸੈ ਗ੍ਰਾਮ ਬਕਾਲੇ, ਬਣ ਗੁਰੂ ਸਭ ਸੰਗਤ ਸੰਭਾਲੇ। ਐਸੇ ਦੀਨ ਦਿਆਲ ਸਤਿਗੁਰੂ। ਸਾਰੇ ਆਖੀਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ। ਗੁਰ ਕਿਰਪਾ ਕਰੇ ਸਾਡੇ ਦੁੱਖਾਂ ਕਲੇਸ਼ਾਂ ਨੂੰ ਸਤਿਗੁਰੂ ਦੂਰ ਕਰਨ, ਨਾਮ ਬਾਣੀ ਦੇ ਨਾਲ ਸਾਨੂੰ ਜੋੜੀ ਰੱਖਣ, ਭੁੱਲਾਂ ਦੀ ਖਿਮਾ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।